Hello YouTube family, I hope ਕਿ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਆ ਆਪਣੇ ਚੈਨਲ ਵਿੱਚ। ਸੋ ਨਾਈਟ ਟਾਈਮ ਹੋ ਗਿਆ ਹੈ ਤੇ ਆਪਣਾ ਖਾਣਾ ਬਣ ਰਿਹਾ। ਇੱਧਰ ਡੈਡੀ ਬਣਾ ਰਹੇ ਨੇ ਅਚਾਰ। ਅਚਾਰ ਬਣ ਰਿਹਾ ਨਿੰਬੂਆਂ ਦਾ। ਦੇਖ ਸਕਦੇ ਹੋ ਨਿੰਬੂ ਪਏ ਹੋਏ ਸੀ, ਕਾਫੀ ਟਾਈਮ ਦੇ ਲਿਆਂਦੇ ਹੋਏ ਸੀ, ਤੇ ਇਹ ਅਸੀਂ ਸੋਚਿਆ ਅਚਾਰ ਬਣਾ ਲੈਂਦੇ ਆ। ਇੱਦਾਂ ਇੱਦਾਂ ਇਹਦੇ ਪੀਸ ਕਰ ਲੈਣੇ ਆ ਤੇ ਆਪਾਂ ਦੇਖਦੇ ਆ ਕਿੱਦਾਂ ਬਣਾਉਂਦੇ ਆ। ਇਹ ਵੀ ਇੱਕ ਹਿਸਾਬ ਦੀ ਰੈਸਪੀ ਏ।
ਨਿੰਬੂ ਦਾ ਅਚਾਰ ਗਰਮੀਆਂ 'ਚ ਬਹੁਤ ਸਵਾਦ ਲੱਗਦਾ, ਤੰਦੂਰ ਵਾਲਾ ਵਧੀਆ ਨਾਲ, ਹਨਾ।
ਗਰਮੀਆਂ ਵਿੱਚ ਸਾਰੇ ਅਚਾਰ ਵਧੀਆ ਲੱਗਦੇ ਕਿਉਂਕਿ ਤੰਦੂਰ ਵਾਲੀ ਰੋਟੀ ਹੁੰਦੀ ਨਾ। ਇੱਧਰ ਜਿੰਨੇ ਵੀ ਨਿੰਬੂ ਹੈਗੇ ਸੀ ਆਪਾਂ ਸਾਰਿਆਂ ਦੇ ਪੀਸ ਕਰ ਲਏ ਦੋ ਦੋ, ਦੇਖ ਸਕਦੇ ਹੋ। ਇਹ ਪਾਣੀ ਡੈਡੀ, ਇਹ ਤੇਲ ਗਰਮ ਹੋ ਗਿਆ।
ਕੋਈ ਡਰ।
ਮੈਨੂੰ ਛੱਡ ਦਿੱਤਾ ਕੱਲੀ ਨੂੰ, ਆਪ ਵਿੱਚ ਨਿੰਬੂ ਪਾ ਕੇ ਪਾਸੇ ਹੋ ਗਏ ਆ। ਹੁਣ ਇੱਧਰ ਮਿਰਚਾਂ ਨੂੰ ਵੀ ਦੇਖ ਸਕਦੇ ਹੋ, ਮਿਰਚਾਂ ਦੇ ਵੀ ਐਦਾਂ ਐਦਾਂ ਕਰਕੇ ਦੋ ਹਿੱਸਿਆਂ ਵਿੱਚ ਕੱਟ ਕਰਨਾ ਹੈ। ਤੇਲ ਗਰਮ ਕਰਕੇ ਉਹਦੇ ਵਿੱਚ ਜਿਹੜੇ ਆਪਾਂ ਨਿੰਬੂ ਕੱਟੇ ਸੀਗੇ ਉਹ ਨਿੰਬੂ ਆਪਾਂ ਤੇਲ ਦੇ ਵਿੱਚ ਪਾ ਦਿੱਤੇ ਆ। ਆਪਾਂ ਦੇਖਦੇ ਆ ਕਿਹੜੇ ਤਰੀਕੇ ਨਾਲ ਅਚਾਰ ਬਣਾਉਂਦੇ ਆ। ਐਵੇਂ ਬਣਦੇ ਹੁੰਦੇ ਆ ਡੈਡੀ? ਚਲੋ ਸੰਭਾਲ ਕੇ ਕੜਾਈ ਨੂੰ ਫੜ ਲਓ। ਤੇਲ ਕਾਫੀ ਗਰਮ ਹੋਇਆ ਪਿਆ। ਹਾਂਜੀ, ਹੁਣ ਆਪਾਂ ਬਾਕੀ ਦੇ ਵੀ ਐਦਾਂ ਹੀ ਤੇਲ ਦੇ ਵਿੱਚ ਮਤਲਬ ਕਿ ਉਹਨਾਂ ਨੂੰ ਫਰਾਈ ਕਰਨਾ। ਨਿੰਬੂਆਂ ਨੂੰ ਐਦਾਂ ਦੇ ਹੋ ਜਾਣਗੇ।
ਆਪਾਂ ਅੱਜ ਅਚਾਰ ਦੇਖਦੇ ਹਾਂ ਕਿਵੇਂ ਬਣਦਾ। ਇਹਨਾਂ ਨੂੰ ਵੀ ਸਾਰਿਆਂ ਨੂੰ ਇਦਾਂ ਆਪਾਂ ਗਰਮ ਕਰ ਲੈਣਾ, ਫਰਾਈ ਕਰ ਲੈਣਾ ਤੇਲ ਦੇ ਵਿੱਚ। ਹਾਂਜੀ ਐਵਰੀਵਨ, ਨੇ ਇੱਧਰ ਕੁਛ ਦੇਖ ਸਕਦੇ ਹੋ ਨਿੰਬੂ ਪਏ ਹੋਏ ਜਿਹੜੇ ਆਪਾਂ ਤੇਲ ਵਿੱਚ ਫਰਾਈ ਕੀਤੇ ਸੀ, ਇੱਧਰ ਜਿਹੜੇ ਬਚਦੇ ਹੋਏ। ਹੁਣ ਵਿੱਚ ਲੂਣ ਪਾਉਣਾ ਤੇ ਮਿਰਚਾਂ ਵੀ ਆਪਾਂ ਵਿੱਚ ਪਾ ਦਿੱਤੀਆਂ ਸੀ। ਕੱਲਾ ਲੂਣ ਪਾਉਣਾ ਡੈਡੀ? ਇੱਕ ਵਾਰੀ ਆਪਾਂ ਕੱਲਾ ਲੂਣ ਪਾਇਆ ਵਿੱਚ, ਦੇਖ ਸਕਦੇ ਹੋ। ਤੇ ਹੁਣ ਬਾਕੀ ਦੇ ਮਸਾਲੇ, ਹਲਦੀ, ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ
ਡੱਬਾ ਖਾ।
ਮਿਕਸ ਕਰ ਦੇਣਾ ਤੇ ਠੰਡਾ ਨਹੀਂ ਹੋਣ ਦੇਣਾ। ਹਾਂਜੀ ਐਵਰੀਵਨ, ਹਾਲੇ ਥੋੜਾ ਗਰਮ ਹੈ, ਹੁਣੇ ਆਪਾਂ ਆਪਣਾ ਅਚਾਰ ਬਣ ਕੇ ਹੋ ਗਿਆ ਰੈਡੀ। ਤੇ ਜੇਕਰ ਵੀਡੀਓ ਵਧੀਆ ਲੱਗੇ ਜ਼ਰੂਰ ਦੱਸਿਓ। ਤੇ ਦੇਖ ਸਕਦੇ ਹੋ ਹੁਣ ਹਜੇ ਗਰਮ ਹੈ, ਦੇਖ ਸਕਦੇ ਹੋ ਧੂਆਂ ਵੀ ਨਿਕਲ ਰਿਹਾ।
ਜਿਸ ਨੇ ਵੀ ਅਚਾਰ ਲੈ ਕੇ ਜਾਣਾ, ਰੋਟੀ ਖਾਣੀ, ਆ ਜਾਓ।
ਆ ਜਾਓ ਲੈ। ਹਾਂਜੀ everyone, good morning. I hope ਕਿ ਸਾਰੇ ਜਣੇ ਵਧੀਆ ਹੋਵੋਗੇ। ਜਿੱਦਾਂ ਕਿ ਰਾਤ ਆਪਾਂ ਵਲੌਗ ਨੂੰ ਕੀਤਾ ਸੀ ਸਟਾਰਟ, ਡੈਡੀ ਨੇ ਬਣਾਇਆ ਸੀ ਅਚਾਰ, ਬਹੁਤ ਟੇਸਟੀ ਬਣਿਆ ਸੀਗਾ ਤੇ ਬਹੁਤ ਵਧੀਆ ਸਾਰੀ ਫੈਮਿਲੀ ਨੇ ਰੋਟੀਆਂ ਖਾਧੀਆਂ ਸੀ। ਤੇ ਤੁਸੀਂ ਵੀ ਇਹ ਵਾਲੀ ਰੈਸਪੀ ਜ਼ਰੂਰ ਟਰਾਈ ਕਰਨਾ। ਹੁਣੇ ਉੱਠ ਕੇ ਮਤਲਬ ਕਿ ਮੈਂ ਕੰਮ ਕਰ ਰਹੀ ਸੀ ਘਰ ਦਾ, ਕਿਉਂਕਿ ਮੇਰੇ ਵੀ ਕੰਮ ਦਾ ਟਾਈਮ ਹੋਣ ਵਾਲਾ ਹਾਲੇ, ਮਤਲਬ ਪਿਆ ਹੈ, ਕਾਫੀ ਟਾਈਮ ਪਿਆ ਹੈ। ਤੇ ਦੇਖਦੇ ਹਾਂ ਸਵੇਰ ਦਾ ਨਾਸ਼ਤਾ ਅੱਜ ਕੀ ਬਣ ਰਿਹਾ ਹੈ। ਅੱਜ ਕੀ ਬਣਨ ਲੱਗਾ ਹੈ?
ਆਲੂ ਵਾਲੇ ਪਰਾਂਠੇ।
ਦਿਖ ਵੀ ਰਿਹਾ ਹੈ ਕਿ ਨਹੀਂ? ਹਾਂਜੀ ਐਵਰੀਵਨ, ਇੱਧਰ ਦੇਖ ਸਕਦੇ ਹੋ ਤੁਸੀਂ, ਮੰਮੀ ਬਣਾਉਣ ਲੱਗਿਆ ਸਵੇਰ ਦੇ ਨਾਸ਼ਤੇ ਵਿੱਚ ਆਲੂ ਵਾਲੇ ਪਰਾਂਠੇ। ਤੇ ਆਲੂ ਆਪਾਂ ਚੰਗੀ ਤਰ੍ਹਾਂ ਉਬਾਲ ਕੇ ਛਿੱਲ ਲਏ ਸੀ ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਜ਼ੀਰਾ ਵਿੱਚ ਪਾਇਆ, ਧਨੀਆ ਪਾਇਆ, ਲੂਣ, ਮਿਰਚ, ਮਸਾਲਾ। ਤੇ ਹੁਣ ਇਹਨੂੰ ਗਲਾਸ ਦੇ ਨਾਲ ਕਿ ਹੱਥ ਦੇ ਨਾਲ?
ਹੱਥ ਨਾਲ ਹੀ ਕਰਾਂਗੇ।
ਹਾਂ ਯਾਰ, ਮਿਰਚਾਂ ਹੀ ਨਹੀਂ ਲੱਗਦੀਆਂ।
ਨਹੀਂ।
ਇੱਕ ਵਾਰੀ ਮੈਂ ਪਤਾ ਨਹੀਂ ਕਿਹੜੀ ਰੈਸਪੀ ਬਣਾਈ ਸੀ, ਮੈਂ ਨਾ ਮਿਰਚਾਂ ਪਾ ਕੇ ਤੇ ਇਦਾਂ ਹੀ ਕਰਨ ਲੱਗ ਪਈ ਸੀ, ਪਾ ਵੀ ਦਿੱਤਾ ਸੀ।
ਲਿਆ।
ਤੇ ਉਸ ਤੋਂ ਬਾਅਦ ਆਪਾਂ ਇਹਨੂੰ ਹੱਥ ਦੇ ਨਾਲ ਚੰਗੀ ਤਰ੍ਹਾਂ ਦੇਖ ਸਕਦੇ ਹੋ,
ਆ ਲਿਆ ਪਾ ਕਿੰਨਾ ਪਾ
ਹੋਰ ਪਾ ਦਈਏ ਵਿੱਚ ਥੋੜਾ ਜਿਹਾ, ਫਿਰ ਕਈ ਵਾਰੀ ਨਾ ਲੂਣ ਘੱਟ ਰਹਿ
ਘੱਟ
ਥੋੜ੍ਹਾ ਜਿਹਾ ਤੇਜ਼ ਹੀ ਰੱਖਦੇ ਆ ਨਾ।
ਜਾਂਦਾ, ਮਿਰਚਾਂ ਵੀ ਘੱਟ।
ਹੁਣ ਡੈਡੀ ਪਾਉਣਗੇ ਮਸਾਲਾ ਵਿੱਚ। ਸਾਡੇ ਘਰ ਵਿੱਚ ਤਿੱਖਾ ਹੀ ਚੱਲਦਾ। ਕਈ ਹੁੰਦਾ ਨਾ ਮੰਮੀ ਸਬਜ਼ੀ ਵੀ ਉਹ ਬਣਾਉਂਦੇ ਆ ਘੱਟ।
ਜੀਰਾ ਪਾ ਲਿਆ।
ਹਾਂ, ਪਾ ਲਏ ਸੀ।
ਹਾਂ, ਥੋੜੀ ਜਿਹੀ ਕਾਲੀ ਮਿਰਚ ਵੀ ਪਾ ਲਈਏ।
ਦੋ ਰੈਸਪੀਆਂ ਹੋ ਗਈਆਂ ਆਪਣੇ ਇੱਕ ਵਲੌਗ ਦੇ ਵਿੱਚ। ਇੱਕ ਰਾਤ ਅਚਾਰ ਵਾਲੀ ਬਣਾਈ ਸੀ ਤੇ ਹੁਣ ਆਲੂ ਵਾਲੇ ਪਰੌਂਠੇ।
ਆਹ ਛਿੱਲ ਦੇ ਮੈਨੂੰ।
ਇਹ ਉਬਲ ਗਏ ਆ।
ਹਾਂ, ਮੈਂ ਵੀ ਚੱਕ ਕੇ ਆਇਆ।
ਇੱਧਰ ਬਣਾਈਆਂ ਸ਼ਕਰ ਗੰਜੀਆਂ ਤੇ ਆਪਾਂ ਉਬਾਲਦੇ ਹਾਂ।
ਚੰਗੀ ਤਰ੍ਹਾਂ ਨਾਲ ਤੋਂ ਵੀ ਦਵਾ
ਉਬਾਲਦੇ ਗਈ ਨਹੀਂ ਛਿੱਲਦੀਆਂ, ਉਬਲ ਤੇ ਗਈਆਂ। ਹਾਂਜੀ ਐਵਰੀਵਨ, ਹੁਣ ਮੰਮੀ ਬਣਾਉਣ ਲੱਗੇ ਆਲੂ ਵਾਲੇ ਪਰੌਂਠੇ ਤੇ ਸਵੇਰ ਦਾ ਨਾਸ਼ਤਾ ਹੈ, ਹਜੇ ਮੈਂ ਵੀ ਨਹਾਉਣਾ ਤੇ ਤਿਆਰ ਹੋਣਾ ਆਪਣਾ, ਹਜੇ ਨਹੀਂ ਮੈਂ ਹੁੰਦੀ,
ਬਸ ਥੋੜੇ ਅੱਧੇ ਚਮਚੇ ਬਸ। ਉਹ ਕੱਟ ਕੇ ਉਹਦੇ ਵਿੱਚ ਮਿਕਸ ਕਰਕੇ ਗ੍ਰੀਨ ਸੌਸ ਪਾ ਲਈ।
ਇਹ ਤਾਂ ਥੋੜੀਆਂ ਹੀ ਨੇ।
ਉਹ ਯਾਰ ਇਹ ਵਾਧੂ ਇੱਕ ਇੱਕ ਆ ਜਾਣੀ।
ਦੇਖਦੇ ਹਾਂ। ਹਾਂਜੀ ਐਵਰੀਵਨ, ਇੱਧਰ ਆਪਾਂ ਪਾ ਲਈ ਹੈ ਚਾਹ ਤੇ ਖਾਂਦੇ ਆ ਰੋਟੀ, ਮੰਮੀ ਪਕਾ ਰਹੇ ਨੇ। ਹਾਂਜੀ ਐਵਰੀਵਨ, ਰੋਟੀ ਆਪਣੀ ਪੱਕ ਚੁੱਕੀ ਹੈ ਤੇ ਨਾਸ਼ਤਾ ਕਰਕੇ ਉਸ ਤੋਂ ਬਾਅਦ ਆਪਾਂ ਮੈਂ ਹੁੰਨੀ ਆ ਤਿਆਰ ਕੰਮ ਤੇ ਜਾਣ ਲਈ। ਜੀ ਐਵਰੀਵਨ, ਟਾਈਮ ਆਪਣਾ ਹੋ ਚੁੱਕਿਆ ਹੈ ਤੇ ਆਪਾਂ ਚੱਲੇ ਆ ਕੰਮ ਤੇ। ਤੇ ਜੇਕਰ ਵੀਡੀਓ ਵਧੀਆ ਲੱਗੇ, ਰੈਸਪੀ ਵਧੀਆ ਲੱਗੇ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਣਾ ਵੀਡੀਓ ਤੁਹਾਨੂੰ ਕਿੱਦਾਂ ਲੱਗੀ। ਮਿਲਦੇ ਆ ਨੈਕਸਟ ਕੈਂਟ ਦੇ ਵਲੌਗ ਦੇ ਵਿੱਚ। ਤੇ ਅੱਜ ਲਾਈਟ ਹੈਗੀ ਆ, ਕੱਲ ਜਦੋਂ ਜਾਣਾ ਸੀ ਕੰਮ ਤੇ ਲਾਈਟ ਹੈ ਨਹੀਂ ਸੀਗੀ। ਮੰਮੀ ਆ ਗਈ ਸੀ ਉਦੋਂ ਬਾਅਦ ਲਾਈਟ ਆਈ ਗਈ ਸੀ, ਕੱਲ ਹੈ ਨਹੀਂ ਸੀਗੀ ਕਿਉਂਕਿ ਪ੍ਰੋਬਲਮ ਹੁੰਦੀ ਆ ਫਿਰ ਮਤਲਬ ਨੈੱਟ ਤੋਂ, ਇਸ ਕਰਕੇ।
ਹਾਂ।
ਵੈਸੇ ਤਾਂ ਆਪਣੇ ਰੈਗੂਲਰ ਹੀ ਵਲੌਗ ਆਉਂਦੇ ਆ ਹੈ ਨਾ, ਕਈ ਵਾਰੀ ਇੰਨਾ ਹੁੰਦਾ ਐਮਰਜੈਂਸੀ, ਜਿਵੇਂ ਕਈ ਵਾਰੀ ਪ੍ਰੋਬਲਮ ਹੁੰਦੀ ਆ ਨੈੱਟ ਤੋਂ, ਇਸ ਕਰਕੇ ਮੈਂ ਵੀਡੀਓ ਨਹੀਂ ਪਬਲਿਕ ਕਰ ਸਕਦੀ ਹੁੰਦੀ। ਅਤੇ ਬਾਕੀ ਆਪਣੇ ਰੈਗੂਲਰ ਹੀ ਵਲੌਗ ਆਉਂਦੇ ਆ, ਟਾਈਮ ਸਭ ਨੂੰ ਪਤਾ ਹੀ ਹੈ, ਈਵਨਿੰਗ ਟਾਈਮ ਪੰਜ ਵਜੇ ਆਪਣਾ ਡੇਲੀ ਵਲੌਗ ਆਉਂਦਾ ਹੈ। ਜੇ ਕੋਈ ਨਵਾਂ ਦੇਖ ਰਿਹਾ ਹੈ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਤੁਸੀਂ ਮੇਰਾ ਹਰ ਇੱਕ ਆਉਣ ਵਾਲਾ ਵਲੌਗ ਦੇਖ ਸਕੋ। ਅਤੇ ਥੋੜ੍ਹੇ ਦਿਨਾਂ ਤੱਕ ਆਪਾਂ ਵਿਆਹ ਦੀ ਸ਼ੋਪਿੰਗ ਵੀ ਕਰਾਂਗੇ, ਉਹ ਵੀ ਸਾਰਾ ਵਲੌਗ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆਪਾਂ ਮਾਘੀ 'ਤੇ ਵੀ ਜਾਵਾਂਗੇ, ਸਾਰੇ ਵਲੌਗ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਜਿੰਨਾ ਟਾਈਮ ਮੈਂ ਆਪਣੇ ਰੂਟੀਨ ਸ਼ੇਅਰ ਕਰ ਰਹੀ ਹਾਂ, ਪਲੀਜ਼ ਸਪੋਰਟ ਕਰੋ ਹੈ ਨਾ। ਸੋ ਮੇਰੀ YouTube family ਨਾਲ ਹੋਰ ਨਿਊ ਮੈਂਬਰ ਜੁੜੋ ਅਤੇ ਬਾਕੀ ਆਪਣਾ ਇੱਦਾਂ ਹੀ ਪਿਆਰ ਦਿੰਦੇ ਰਹੋ। ਜ਼ਰੂਰ ਆਪਣੇ ਘੁੰਮ, ਕਈ ਮੈਨੂੰ ਕਹਿੰਦੇ ਆ ਨਾ ਵੀ ਘੁੰਮ ਫਿਰ ਕੇ ਦੀਦੀ ਵਲੌਗ ਬਣਾਇਆ ਕਰੋ, ਜ਼ਰੂਰ ਆਪਾਂ ਜਾਣਾ ਆ, ਕਿਉਂਕਿ ਹੁਣ ਸਿਰਫ ਮੈਂ ਆਪਣਾ ਕੰਮ ਥੋੜ੍ਹਾ ਜਿਹਾ ਕਰ ਲਵਾਂ, ਉਸ ਤੋਂ ਬਾਅਦ ਆਪਾਂ ਘੁੰਮਣਾ ਫਿਰਨਾ ਹੀ ਹੈ, ਆਪਣੇ ਉਹੀ ਵਲੌਗ ਆਉਣੇ ਆ। ਮਾਘੀ 'ਤੇ ਜਾਣਾ, ਉੱਥੇ ਆਪਣੇ ਘੱਟੋ ਘੱਟ ਦੋ ਬਣ ਹੀ ਜਾਣੇ ਆ ਵਲੌਗ। ਸ਼ੋਪਿੰਗ ਕਰਾਂਗੇ ਅਤੇ ਇੱਕ ਆਪਾਂ ਜਾਵਾਂਗੇ, ਹੈ ਨਾ। ਸਾਰਾ ਵਿਊ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਸੋ ਪਲੀਜ਼ ਉਹਨਾਂ ਟਾਈਮ ਜਦੋਂ ਮੇਰੇ ਕੋਲ ਕੋਈ ਵੀ ਟੋਪਿਕ ਨਹੀਂ ਹੁੰਦਾ ਗਾ ਬਣਾਉਣ ਨੂੰ ਪਰਸਨਲ, ਹੈ ਨਾ, ਰੈਸਪੀ ਵਗੈਰਾ ਜੋ ਵੀ ਹੈ, ਜਿੱਦਾਂ ਦੇ ਵੀ ਮੈਂ ਆਪਣੇ ਰੂਟੀਨ ਸ਼ੇਅਰ ਕਰਦੀ ਹਾਂ, ਪਲੀਜ਼ ਸਪੋਰਟ ਕਰਿਆ ਕਰੋ। ਹੁਣ ਵੀ ਮੈਂ ਸਿਰਫ ਕੰਮ 'ਤੇ ਜਾਣਾ, ਕੰਮ ਤੋਂ ਆਣ ਕੇ ਆਪਣਾ ਨੈਕਸਟ ਅੱਗੇ ਵਲੌਗ ਸਟਾਰਟ ਕਰਾਂਗੇ। ਤਾਂ ਇਹ ਵਲੌਗ ਨੂੰ ਵੀ ਤੁਸੀਂ ਪਿਆਰ ਦਿਓ, ਸਪੋਰਟ ਕਰੋ, ਹੈ ਨਾ, ਅਤੇ ਆਪਾਂ ਨੈਕਸਟ ਵੀਡੀਓ ਜਲਦੀ ਤੋਂ ਜਲਦੀ ਲੈ ਕੇ ਆਵਾਂਗੇ। Bye bye.